ਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਸਵਾਗਤ ਆ ਮਿੱਤਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ, ਅੱਜ ਦੀ ਦੇ ਵਿੱਚ। ਤੇ ਪਹਿਲਾਂ ਤਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਆਪਣੀਆਂ ਨੂੰ। ਪੂਰਾ ਧੰਨਵਾਦ ਆ ਯਾਰ ਤੁਹਾਡਾ ਭਰਾਵਾਂ ਦਾ ਇੰਨਾ ਪਿਆਰ ਦੇਣ ਖਾਤਰ। ਤੇ ਜੇ ਤੁਸੀਂ ਇੰਨਾ ਪਿਆਰ ਦਿੰਦੇ ਹੋ ਤਾਂ ਹੀ ਆਪਾਂ ਸਾਰਾ ਕੁਝ ਕਰਦੇ ਹਾਂ ਮਿੱਤਰੋ। ਬਸ ਤੁਸੀਂ ਪਿਆਰ ਤੇ ਸਪੋਰਟ ਕਰਦੇ ਰਹੋ। ਤੇ ਹੁਣ ਮਿੱਤਰੋ ਆਪਾਂ ਲੱਗਦੇ ਹਾਂ ਇਹਦਾ ਅੱਜ ਸਾਰਿਆਂ ਤੋਂ ਵੇਟਿੰਗ ਚੀਜ਼ ਕੰਪਲੀਟ ਕਰਨ ਲੱਗਦੇ ਹਾਂ, ਜਿਹੜੀ ਤੁਹਾਨੂੰ ਸਾਰਿਆਂ ਦੀ ਪੂਰੀ ਵੇਟ ਸੀ ਤੁਹਾਡੀ ਉਸ ਚੀਜ਼ ਨੂੰ, ਉਹ ਚੀਜ਼ ਕੰਪਲੀਟ ਕਰਨ ਲੱਗਦੇ ਹਾਂ ਮਿੱਤਰੋ ਆਪਾਂ। ਉਹ ਹੈਗੀ ਹੈਗੀ ਕਹਿੰਦੇ ਮੇਰੇ ਵੀਰੋ, ਹਨੇਰਾ ਬਹੁਤ ਹੋ ਗਿਆ ਸੀ। ਲਓ ਜੀ ਮਿੱਤਰੋ, ਲੈ ਆਂਦਾ ਛੱਪ, ਕੱਢਤਾ ਜੋ ਪੁਰਾਣੀ ਛੱਪ, ਕਰਨ ਲੱਗੇ ਆ ਅੱਜ ਫਿੱਟ। ਕਿ ਅਸੀਂ ਇਹ ਤੋਂ ਹੁਣ ਇਹ ਤਾਂ ਲਾਹ ਤਾਂ ਲਓ, ਹੁਣ ਇੱਥੇ ਨਵਾਂ ਲੱਗੂ ਨਵਾਂ। ਚਲੋ ਮਿੱਤਰੋ, ਉਹ ਤਾਂ ਨਹੀਂ ਲੱਗ ਸਕਿਆ ਜਿਹੜਾ ਆਪਾਂ ਚਾਹੁੰਦੇ ਸੀ, ਪਰ ਉਹ ਵੀ ਲਾਵਾਂਗੇ। ਪਹਿਲਾਂ ਆਪਾਂ ਇਹ ਚੀਜ਼ ਹੀ ਕਰਕੇ ਦੇਖ ਲਈ ਓਕੇ ਇਹ, ਕਿਉਂਕਿ ਮਿੱਤਰੋ ਉਹ ਚੀਜ਼ ਮੈਨੂੰ ਇੱਕ ਦੋ ਭਰਾਵਾਂ ਤੋਂ ਡਾਊਟ ਹੋ ਗਿਆ ਸੀ। ਬਾਕੀ ਜਿਹੜੇ ਭਰਾਵਾਂ ਦੇ ਲੱਗੇ ਵੇ ਨੇ ਉਹ ਜ਼ਰੂਰ ਕਮੈਂਟ ਕਰਿਓ ਵੀ ਭਰਾਵੋ ਕੁਝ ਬਦਲਣਾ ਪੈਂਦਾ ਇਹਦਾ ਥੱਲੋਂ ਜਾਂ ਸਿੱਧਾ ਹੀ ਸਟੀਅਰਿੰਗ ਕੱਸਿਆ ਜਾਂਦਾ ਆ ਕੇ ਬਸ, ਵੀ ਕੁਛ ਨਹੀਂ ਬਦਲਣਾ ਪੈਂਦਾ, ਕਿਉਂਕਿ ਮੈਨੂੰ ਕਈ ਭਰਾਵਾਂ ਨੇ ਇਹ ਡਾਊਟ ਪਾਏ ਨੇ। ਹੁਣ ਜਦੋਂ ਮੈਂ ਤੁਹਾਨੂੰ ਸਟੀਅਰਿੰਗ ਖੋਲੂੰਗਾ ਉਹ ਚੀਜ਼ ਦਿਖਾਊਂਗਾ ਵੀ ਆਹ ਚੀਜ਼ ਦਾ ਡਾਊਟ ਪਾਇਆ ਸੀ ਮੈਨੂੰ ਜਿਹੜੇ ਜਿਹੜੇ ਭਰਾਵਾਂ ਨੇ ਪਾਇਆ ਸੀਗਾ। ਤੇ ਹੁਣ ਮਿੱਤਰੋ ਆਪਾਂ ਗੱਡੀ ਬੈਕ ਕਰ ਲਈਏ ਟਿਕਾਣੇ ਤੇ ਜਿੱਥੇ ਲਾਉਣੀ ਆ, ਤੇ ਫੇਰ ਆਪਾਂ ਖੋਲ੍ਹਦੇ ਹਾਂ ਇਹਦਾ ਸਿਸਟਮ ਜਿਹੜਾ ਵੀ ਖੋਲ੍ਹਣਾ ਗਾ। ਕਰ ਲਈਏ ਪਹਿਲਾਂ ਮਿੱਤਰੋ ਬੈਕ ਆਪਾਂ, ਫੇਰ ਦਿਖਾਊਂਗਾ ਮੈਂ ਪਾਵਰ ਸਟੀਅਰਿੰਗ ਦਾ ਨਜ਼ਾਰਾ ਯਾਰ। ਐਂ ਤਾਂ ਝੋਟਾ ਆਪਣਾ ਤਕੜਾ ਏ ਮਿੱਤਰੋ, ਐਂ ਨਹੀਂ ਹੈਗਾ ਵੀ ਬੈਕ ਬੂਕ ਮੁੜ ਜਾਂਦਾ ਗਾ। ਜਿਵੇਂ ਯਾਰ ਵੀ ਮੈਂ ਜਿੱਥੋਂ ਤੱਕ ਦੇਖੇ ਨੇ ਲੋਕਾਂ ਦੀਆਂ ਆਲਟੋਆਂ ਦੇ ਹਾਲਾਤ, ਉਹ ਹਾਲਾਤਾਂ ਨਾਲੋਂ ਬਹੁਤ ਚੰਗੀ ਹੈਗੀ ਗੱਡੀ। ਐਂ ਨਹੀਂ ਹੈਗਾ ਵੀ ਊਈਂ ਦਬ ਜਾਂਦੀ ਆ ਮਾੜੀ ਜਿਹੀ ਚੀਜ਼ ਦੇਖ ਕੇ, ਵਧੀਆ ਤੁਰੀ ਜਾਂਦੀ ਹੈ ਗੱਡੀ ਯਾਰ ਆਪਣੀ ਏਸੀ ਤੇ, ਐਂ ਨਹੀਂ ਵੀ ਕੋਈ ਡਿੱਕਾ ਫੜਿੱਕਾ ਜਿਹਾ ਪੈ ਜਾਂਦਾ ਗਾ। ਤੇ ਚਲੋ ਮਿੱਤਰੋ, ਹੁਣ ਮੈਂ ਗੱਡੀ ਕੱਢ ਲਾਂ ਜਿਹੜੀ ਜਗ੍ਹਾ ਤੇ ਲਾਉਣੀ ਆ, ਉੱਥੇ ਲਾ ਕੇ ਸਟੀਅਰਿੰਗ ਖੋਲ੍ਹਦਾ ਤੇ ਤੁਹਾਨੂੰ ਮੈਂ ਦਿਖਾਊਂ ਵੀ ਆਹ ਚੀਜ਼ ਦਾ ਡਾਊਟ ਪਾਇਆ ਸੀ ਮੈਨੂੰ ਭਰਾਵਾਂ ਨੇ। ਤੇ ਤੁਸੀਂ ਜਿਹੜੇ ਭਰਾਵਾਂ ਦੇ ਲੱਗੇ ਵੀ ਨੇ ਉਹ ਕਲੀਅਰ ਕਰਿਓ ਵੀ ਇਹ ਚੀਜ਼ ਦਾ ਡਾਊਟ ਹੈਗਾ ਜਾਂ ਨਾ ਹੈਗਾ, ਤਾਂ ਕਿ ਫਿਰ ਆਪਾਂ ਕਲੀਅਰ ਕਰ ਦਈਏ ਉਹ ਚੀਜ਼, ਆਪਾਂ ਨੂੰ ਡਾਊਟ ਨਾ ਰਹੇ ਉਹ ਚੀਜ਼ ਦਾ। ਮਿੱਤਰੋ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਇਹਦਾ ਆਹ ਪੱਟਣਾ ਕਵਰ, ਇਹ ਪੱਟ ਕੇ ਫਿਰ ਇਹਦੇ ਵਿੱਚੋਂ ਨਟ ਨਿਕਲੂ, ਉਹ ਖੋਲ੍ਹਣਾ ਗਾ। ਹੁਣ ਪਹਿਲਾਂ ਮੈਂ ਮਿੱਤਰੋ ਇਹਨੂੰ ਪੱਟ ਲਾਂ, ਫਿਰ ਨਟ ਦਿਖਾਊਂ ਤੁਹਾਨੂੰ ਕਿਹੜਾ ਖੋਲ੍ਹਣਾ। ਉਹ ਵੀ ਮਿੱਤਰੋ ਉਹ ਨਟ ਨਿਕਲਿਆ ਸਾਹਮਣੇ 17 ਨੰਬਰ ਦਾ, ਉਹ ਖੋਲ੍ਹਣਾ ਹੁਣ ਆਪਾਂ ਉਹ ਨਟ। ਤੇ ਰਾਡ ਆਪਾਂ ਲੈ ਆਂਦੀ, ਹੁਣ ਉਹ ਨਟ ਖੋਲ੍ਹ ਲਈਏ ਮਿੱਤਰੋ। ਲਓ ਵੀ ਮਿੱਤਰੋ, ਜਿਵੇਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਵੀ ਇਹ ਆਹ ਚੀਜ਼ ਵੇਲੇ ਔਖਾ ਕਰਦਾ ਹੁੰਦਾ, ਕਿਉਂਕਿ ਪਿਛਲੇ ਵਲੌਗ 'ਚ ਵੀ ਪੂਰਾ ਔਖਾ ਕਰਿਆ। ਤੇ ਹੁਣ ਮਿੱਤਰੋ ਨਟ ਖੋਲ੍ਹ ਲਿਆ, ਹੁਣ ਇਹਨੂੰ ਕੱਢਣਾ ਔਖਾ ਹੋਊ।
ਦੇਖਦੇ ਹਾਂ ਜੇ ਸੌਖਾ ਹੀ ਨਿਕਲਿਆ ਹੋਵੇ ਤਾਂ ਬਹੁਤ ਚੰਗੀ ਗੱਲ ਆ, ਨਹੀਂ ਔਖਾ ਕਰੂ ਇਹ ਹੁਣ। ਤੇ ਲਓ ਵੀ ਮਿੱਤਰੋ, ਇਹਦਾ ਆ ਵੀ ਖੋਲ੍ਹ ਲਿਆ ਆਪਾਂ ਸਟੀਅਰਿੰਗ ਲਾਹੁਣ ਤੋਂ ਬਾਅਦ। ਥੱਲੜ ਦਾ ਸਟੀਅਰਿੰਗ ਸੌਖਾ ਨਿਕਲ ਗਿਆ ਸੀ ਅੱਜ ਮਿੱਤਰੋ, ਬਾਹਲਾ ਔਖਾ ਨਹੀਂ ਕਰਿਆ। ਕਿਉਂਕਿ ਇਹ ਲਾਹੁਣ ਦਾ ਮੇਨ ਮਕਸਦ ਆਪਣਾ ਇਹ ਆ ਮਿੱਤਰੋ ਵੀ ਆਪਾਂ ਇਹਨੂੰ ਸਟੀਅਰਿੰਗ ਨੂੰ ਵਿੱਚ ਬਿਠਾ ਕੇ ਪ੍ਰੋਪਰ ਚੈੱਕ ਕਰ ਲਈਏ ਵੀ ਇਹ ਰਾਡ ਤੇ ਇਹ ਜਮਾਂ ਸਹੀ ਆ। ਜੇ ਮਿੱਤਰੋ ਇਹ ਰਾਡ ਤੇ ਨਾ ਸਹੀ ਹੋਇਆ, ਆਪਾਂ ਇਹਦੀਆਂ ਗਲੀਆਂ ਵੀ ਕੱਢ ਦਈਏ ਤੇ ਇਹਨੂੰ ਵੱਢ ਵੀ ਦਈਏ ਆ ਪੀਸ ਨੂੰ, ਆਹ ਵਾਲਾ ਪੀਸ ਆ ਜਿਹੜਾ ਇਹਨੂੰ ਵੱਢ ਵੀ ਦਈਏ ਤੇ ਇਹ ਇਹਦੇ ਵਿੱਚ ਬੈਠੇ ਨਾ। ਤਾਂ ਕਰਕੇ ਆਪਾਂ ਇਹ ਪੀਸ ਨੂੰ ਐਂ ਬਿਠਾ ਕੇ ਦੇਖਦੇ ਹਾਂ ਪਹਿਲਾਂ ਇਹਦੇ ਵਿੱਚ ਵੀ ਇਹ ਡਾਊਨ ਜਮਾਂ ਸੈੱਟ ਬਹਿੰਦਾ ਜਾ ਕੇ। ਜੇ ਜਮਾਂ ਸੈੱਟ ਬਹਿੰਦਾ ਹੋਇਆ, ਲਓ ਵੀ ਮਿੱਤਰੋ, ਇਹ ਬਹਿੰਦਾ ਸੈੱਟ ਆ, ਕੁਛ ਨਹੀਂ ਕਰਨ ਦੀ ਲੋੜ, ਸਾਰਾ ਕੁਛ ਓਕੇ ਚੱਲ ਪੈਂਦਾ ਹੁਣ ਇੱਥੇ ਬਸ ਮਿੱਤਰੋ। ਤੇ ਆਪਾਂ ਇਹਦਾ ਉਹ ਵੱਢਣਾ ਹੁਣ, ਜਿਹੜਾ ਆਹ ਵਾਲੀ ਚੀਜ਼ਾਂ ਨੇ ਨਾ, ਆਹ ਵਾਲੀਆਂ ਗੋਲ ਗੋਲ, ਇਹ ਵੱਢਣੀਆਂ ਪੈਣੀਆਂ ਨੇ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ, ਤਾਂ ਕਿ ਜਿਹੜੀ ਇਹਦੀ ਸਟੀਅਰਿੰਗ ਦੀ ਆਹ ਚੀਜ਼ ਆ ਪਿਛਲੀ, ਇਹਦੇ ਵਿੱਚ ਲੰਘ ਜੇ ਪੂਰੀ ਇਹ। ਚਲੋ ਮਿੱਤਰੋ, ਹੁਣ ਆਪਾਂ ਵੱਢਦੇ ਹਾਂ, ਕਰਦੇ ਹਾਂ ਉਹਨੂੰ ਸੈੱਟ। ਥੋੜ੍ਹਾ ਥੋੜ੍ਹਾ ਹੀ ਲਾਵਾਂਗੇ, ਪਰ ਆਪਾਂ ਬਾਹਲਾ ਨਹੀਂ ਲਾਉਂਦੇ। ਵੀ ਮਿੱਤਰੋ, ਆਪਾਂ ਆਪਣੇ ਵਾਲੇ ਢੰਗ ਨਾਲ ਤਾਂ ਕਰਕੇ ਦੇਖ ਲਿਆ ਸੀ ਤੇ ਬਹੁਤ ਫਰਕ ਰਹਿੰਦਾ, ਤਾਂ ਕਰਕੇ ਹੁਣ ਆਪਾਂ ਜਿਹੜਾ ਕਾਵੀਆ ਲਿਆਂਦਾ ਸੀ ਉਹ ਗਰਮ ਕਰਕੇ ਉਹਦੇ ਨਾਲ ਹੀ ਲਾਵਾਂਗੇ ਆਪਾਂ ਮਿੱਤਰੋ, ਇਹਨੂੰ ਸਾਈਡਾਂ ਤੋਂ ਭਗਰਾਵਾਂਗੇ, ਕਿਉਂਕਿ ਹਜੇ ਬਹੁਤ ਬਹੁਤ ਵੱਢਿਆ ਜਾਣਾ, ਉਹਦੇ ਜਿੰਨਾ ਇੰਨਾ ਟਾਈਮ ਵੀ ਬਹੁਤ ਆ। ਤੇ ਗੱਡੀ ਅੰਦਰ ਵੀ ਕਰਨੀ ਆਪਾਂ, ਤੇ ਕੱਸ ਕੇ ਉਹਨੂੰ ਫੇਰ ਹੀ ਅੰਦਰ ਕਰਾਂਗੇ, ਕਿਉਂਕਿ ਮਿੱਤਰੋ ਕੰਮ ਤੋਂ 5:30, 6, 6:30, 7 ਵਜੇ ਆਉਂਦੇ ਹੁੰਦੇ ਹਾਂ, ਆਉਣ ਸਾਰ ਲੱਗ ਜਾਈਦਾ ਇਹਨੂੰ। ਤੇ ਚਲੋ ਹੁਣ ਮਿੱਤਰੋ ਲਾ ਲਈਏ ਕਾਵੀਆ ਤੇ ਫੇਰ ਹੀ ਦਿਖਾਉਣਾ ਤੁਹਾਨੂੰ ਮੈਂ ਇਹਨੂੰ ਕਰ। ਤੇ ਮਿੱਤਰੋ, ਕਾਵੀਏ ਨਾਲ ਬਹੁਤ ਸਾਈਡਾਂ ਭੋਰਨ ਤੋਂ ਬਾਅਦ, ਮਤਲਬ ਕਿ ਸਾਈਡਾਂ ਕਾਵੀਏ ਨਾਲ ਮਚਾ ਕੇ ਸਾਰੀਆਂ ਬਹੁਤ ਡਾਊਨ ਕਰ ਲਿਆ। ਹੁਣ ਲਾ ਕੇ ਦੇਖਦੇ ਹਾਂ, ਰੱਬ ਦੀ ਕਿਰਪਾ ਨਾਲ ਕੰਮ ਬਣ ਜੇ, ਨਹੀਂ ਦੇਖੋ ਕਿਵੇਂ ਨੁੱਚੜਦਾ। ਤੇ ਫਿਰ ਮਿੱਤਰੋ ਕੰਮ ਕਿਤੇ ਡਿਲੇ ਨਾ ਕਰਨਾ ਪੈ ਜੇ ਮੈਨੂੰ। ਤੇ ਚਲੋ ਮਿੱਤਰੋ ਕੱਸ ਲਈਏ, ਰੱਬ ਦੀ ਕਿਰਪਾ ਨਾਲ ਸੈੱਟ ਆ ਜੇ। ਵੀ ਮਿੱਤਰੋ, ਬਹੁਤ ਔਖਾ ਮੁਸ਼ਕਲ ਦੇ ਨਾਲ ਉਹਨੂੰ ਵੱਢ ਵੱਢ ਕੇ ਇਹਦੇ ਨਾਪ ਦਾ ਕਰ ਲਿਆ, ਪਰ ਥੋੜ੍ਹਾ ਜਿਹਾ ਚੱਕਰ ਇੱਧਰੋਂ ਰਹਿ ਗਿਆ, ਉਹ ਵੀ ਆਪਾਂ ਮਿੱਤਰੋ ਹੁਣ ਸਵੇਰੇ ਕਰ ਦਾਂਗੇ, ਕਿਉਂਕਿ ਹੁਣ ਤੁਹਾਨੂੰ ਪਤਾ 9:30, 10 ਵੱਜ ਗਏ ਨੇ ਰਾਤ ਦੇ। ਤੇ ਆਪਾਂ ਥੱਲੋਂ ਨਟ ਨੁਟ ਲਾ ਕੇ ਹੈਂਡਲ ਕੱਸ ਕੇ ਅੰਦਰ ਕਰ ਦਈਏ ਗੱਡੀ, ਤੇ ਫਿਰ ਦੇਖਦੇ ਹਾਂ ਕਿੱਦਾਂ ਦੀ ਵਾਈਬ ਆਉਂਦੀ ਆ ਮਾੜੀ ਜਿਹੀ ਚਲਾਉਣ 'ਚ। ਮੇਰੇ ਅਕੋਰਡਿੰਗ ਤਾਂ ਸਿਰਾ ਹੋ ਜੂ ਕੰਮ ਮਿੱਤਰੋ ਪੂਰਾ, ਜਦੋਂ ਲੱਗ ਗਿਆ ਘੈਂਟ ਹੋ ਜੂ ਕੰਮ। ਇਹ ਮਿੱਤਰੋ ਮਿਹਨਤ ਬਹੁਤ ਆਉਂਦੀ ਹੈ ਯਾਰ, ਤੁਸੀਂ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰਿਆ ਕਰੋ। ਤੇ ਬਾਕੀ ਮਿੱਤਰੋ ਆਪਾਂ ਪੁਰਾਣਾ ਸਟੀਅਰਿੰਗ ਹੈ ਜਿਹੜਾ ਉਹ ਆਪਣਾ ਸਾਂਭ ਲਿਆ ਸੀਗਾ। ਤੇ ਜਿਹੜਾ ਮਿੱਤਰੋ ਆਪਾਂ 14 ਮਾਡਲ ਵਾਲੇ ਦੀ ਗੱਲ ਕਰਦੇ ਸੀ, ਉਹ ਮੇਨ ਰੀਜਨ ਉਹਦਾ ਇਹ ਆ ਵੀ ਜਿਹੜਾ ਆਪਣਾ 14 ਮਾਡਲ ਵਾਲਾ ਸਟੀਅਰਿੰਗ ਹੈਗਾ, ਉਹਦਾ ਮੈਨੂੰ ਕਈ ਬੰਦਿਆਂ ਨੇ ਇਹ ਡਾਊਟ ਪਾਇਆ ਵੀ ਜਿਹੜੀ ਰਾਡ ਦੇ ਵਿੱਚ ਹੁਣ ਇਹ ਬੈਠਦਾ ਜਾ ਕੇ ਉਹ ਥੱਲੇ ਵਾਲੀ ਦੇ ਵਿੱਚ ਜਿਹੜੇ ਉਹਦੇ ਦੰਦੇ ਹੁੰਦੇ ਨੇਗੇ ਸਾਈਡਾਂ 'ਤੇ, ਉਹ ਦੰਦਿਆਂ ਦੇ ਵਿੱਚ ਕਹਿੰਦੇ ਉਹ ਵਾਲਾ ਸਟੀਅਰਿੰਗ ਲੱਗਦਾ ਨਹੀਂ ਹੈਗਾ। ਉਹ ਸਟੀਅਰਿੰਗ ਹੈਗਾ ਚੌੜੇ ਦੰਦਿਆਂ ਦੇ ਵਿੱਚ, ਇਹਦੇ ਹੈਗੇ ਨੇਗੇ ਜਾਣੀ ਉਹ ਪੁਲੀ ਪਤਲੀ, ਜਿਹੜੀ ਉਹ ਸਵਿਫਟ ਹੈਗੀ 14 ਮਾਡਲ ਵਾਲੀ, ਉਹਦੀ ਪੁਲੀ ਮੋਟੀ ਆ ਅਤੇ ਦੰਦੇ ਮੋਟੇ ਮੋਟਿਆਂ ਦੇ ਵਿੱਚ ਬਹਿੰਦਾ ਉਹ। ਉਹ ਚੀਜ਼ ਕਰਕੇ ਥੋੜ੍ਹਾ ਜਿਹਾ ਡਾਊਟ ਪੈ ਗਿਆ। ਅਤੇ ਜੇ ਕਿਸੇ ਭਰਾ ਦਾ ਲੱਗਿਆ ਹੋਇਆ ਤਾਂ ਉਹ ਜ਼ਰੂਰ ਦੱਸਿਓ ਮੈਨੂੰ ਵੀ ਉਹ ਚੱਕਰ ਪੈਂਦਾ ਜਾਂ ਨਾ।
ਜੇ ਨਾ ਪੈਂਦਾ ਫਿਰ ਆਪਾਂ ਆਉਣ ਵਾਲੇ ਟਾਈਮ 'ਚ ਉਹ ਕਰਾਂਗੇ ਸਿਸਟਮ। ਤੇ ਆਹ ਮਿੱਤਰੋ ਆਪਣਾ ਕੰਪਲੀਟ ਹੋ ਗਿਆ। ਤੇ ਹੁਣ ਆਪਾਂ ਨਟ ਕੱਸ ਦਈਏ ਇਹਦੇ ਵਿੱਚ 14 17 ਦਾ ਜਿਹੜਾ ਲੱਗਦਾ ਹੈਗਾ। ਲਓ ਵੀ ਮਿੱਤਰੋ, ਕੱਸਤਾ ਆਪਾਂ। ਦੇਖੋ ਲੁੱਕ ਘੈਂਟ ਆਉਂਦੀ ਆ ਤੇ ਚਲਾਈ ਨੂੰ ਹੁਣ ਨਜ਼ਾਰਾ ਆਇਆ ਕਰੂ ਯਾਰ, ਜਦੋਂ ਐਂ ਹੱਥ ਜਿਹਾ ਧਰ ਕੇ ਚਲਾਇਆ ਕਰਾਂਗੇ। ਪਹਿਲਾਂ ਉਹ ਸਿੰਗਲ ਜਿਹਾ ਸੀ, ਹੁਣ ਇਹ 3 ਡੰਡੀ ਵਾਲਾ ਹੋ ਗਿਆ, ਤਾਂ ਕਰਕੇ ਘੈਂਟ ਜਿਹਾ ਲੱਗਦਾ ਗਾ। ਤੇ ਚਲੋ ਮਿੱਤਰੋ, ਹੁਣ ਟੂਲ ਚੱਕ ਦਈਏ ਆਪਾਂ, ਪੈਰਾਂ 'ਚ ਪਿਆ ਵਾ। ਆਹ ਕਰਦ ਲਿਆਉਣੀ ਪਈ ਆ ਉਹ ਵੱਢਣ ਖਾਤਰ। ਤੇ ਹੁਣ ਸਟਾਰਟ ਕਰਕੇ ਘੁਮਾ ਘੁਮੂ ਕੇ ਚੈੱਕ ਕਰਦੇ ਆ ਕਿੱਦਾਂ ਦਾ ਰਿਸਪੌਂਸ ਹੈ, ਕਿੱਦਾਂ ਦਾ ਰਿਸਪੌਂਸ ਹੈ। ਕਰਦੇ ਆ ਸਟਾਰਟ ਮਿੱਤਰੋ ਤੇ ਦੇਖਦੇ ਆ, ਦੱਸੋ ਜ਼ਰੂਰ ਕਿੱਦਾਂ ਲੱਗਦਾ ਗਾ। ਰੁਕ ਜਾਓ ਮਾੜਾ ਜਿਹਾ ਮਿੱਤਰੋ, ਗੱਡੀ ਥੱਲੋਂ ਲੌਕ ਹੋਈ ਖੜੀ ਹੈ, ਲੌਕ। ਪਤਾ ਹੀ ਨਹੀਂ ਲੱਗਿਆ, ਥੋੜਾ ਜਿਹਾ ਨਾਲ ਲੱਗਦਾ ਮਿੱਤਰੋ। ਆਹ ਦੇਖੋ, ਜਿਹੜੀ ਇਹ ਆਵਾਜ਼ ਕਰਦਾ ਨਾ, ਇਹ ਵੀ ਹਟਾਵਾਂਗੇ ਆਪਾਂ ਇਹਦੀ, ਜਿਹੜਾ ਨਾਲ ਲੱਗਦਾ ਕਿਸੇ ਪਾਸੇ। ਪਰ ਹੁਣ ਸਟੀਅਰਿੰਗ ਮੋੜਨ ਦਾ ਸਵਾਦ ਜਿਹਾ ਆਉਣ ਲੱਗ ਗਿਆ, ਯਾਨੀ ਕਿ ਫੀਲਿੰਗ ਗੁੱਡ। ਜਿਹੜਾ ਨਾਲ ਲੱਗਦਾ ਹੁਣ ਉਹ ਵੀ ਚੈੱਕ ਕਰ ਲੈਂਦੇ ਆ। ਥੋੜਾ ਥੋੜਾ ਸਾਈਡਾਂ ਤੋਂ ਹੋਰ ਵੱਢਣਾ ਪਊ ਮਿੱਤਰੋ, ਜਿੱਥੋਂ ਤੱਕ ਮੈਨੂੰ ਲੱਗਦਾ। ਬਾਕੀ ਤਕਰੀਬਨ ਓਕੇ ਆ। ਇਹ ਘੈਂਟ ਹੋ ਗਿਆ ਕੰਮ ਮਿੱਤਰੋ ਪੂਰਾ, ਲੋਗੋ ਸੋਹਣਾ ਲੱਗਦਾ। ਹੁਣ ਮੈਂ ਪਹਿਲਾਂ ਟਾਇਰ ਚੈੱਕ ਕਰ ਲਾਂ ਵੀ ਟਾਇਰ ਸਿੱਧੇ ਨੇ ਆਪਣਾ ਹੈਂਡਲ ਦੇ ਅਕੋਰਡਿੰਗ। ਲਓ ਵੀ ਮਿੱਤਰੋ, ਟਾਇਰ ਵੀ ਬਿਲਕੁਲ ਸਿੱਧੇ ਨੇ ਤੇ ਹੈਂਡਲ ਵੀ ਬਿਲਕੁਲ ਸਿੱਧਾ। ਹੁਣ ਕਰੋ ਚੈੱਕ ਕਰਾਂ। ਤੇ ਲਾਈਟਾਂ ਦੇਖੋ ਮਿੱਤਰੋ, ਥੱਲੇ ਹੀ ਚੱਲਦੀਆਂ ਨੇ, ਘੈਂਟ ਹੈ ਕੰਮ ਪੂਰਾ। ਹੁਣ ਅੰਦਰ ਕਰ ਦਈਏ ਆਪਾਂ ਰਾਣੀ ਆਪਣੀ, ਸੁੱਚ ਛੱਡੀ ਵੀ ਆ। ਹਾਂ ਵੀ ਮਿੱਤਰੋ, ਸੁੱਚ ਛੱਡੀ ਕਰਕੇ ਨਾ ਲਾਈਟਾਂ ਚੱਲਦੀਆਂ ਨੇ। ਹੁਣ ਸੁੱਚ ਛੱਡਤੀ, ਚੱਲ ਗਿਆ। ਤੇ ਇੱਕ ਅੱਧੀ ਸੁੱਚ ਆਪਣੀ ਰਹਿੰਦੀ ਸੀ। ਤੇ ਮਿੱਤਰੋ ਬਿਸਕੁਟ ਸਿੱਟਤੇ ਸੀ ਆਪਾਂ ਚੂਹਿਆਂ ਵਾਲੇ ਲਿਆ ਕੇ। ਹੁਣ ਇਹ ਕਹਿੰਦੇ ਵੀ ਜੇ ਖਾ ਲਵੇ ਤਾਂ ਖਾ ਕੇ ਚੂਹਾ ਬਾਹਰ ਭੱਜਦਾ ਸਿੱਧਾ, ਇਹ ਖਾ ਕੇ ਵੀ ਜਿੱਥੇ ਜਾ ਕੇ ਪਾਣੀ ਪੀ ਲੇ ਉੱਥੇ ਹੀ ਜਾਊਗਾ ਉਹ ਖਤਮ, ਉਦੋਂ ਪਹਿਲਾਂ ਉਹਨੂੰ ਕੁਛ ਨਹੀਂ ਹੁੰਦਾ। ਤੇ ਹੁਣ ਮਿੱਤਰੋ ਆਪਾਂ ਰਾਣੀ ਆਪਣੀ ਬਹੁਤ ਦਿਨਾਂ ਬਾਅਦ ਅੰਦਰ ਲਾਉਣੀ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਆ ਚੂਹਿਆਂ ਕਰਕੇ ਆਪਾਂ ਪਹਿਲਾਂ ਅੰਦਰ ਨਹੀਂ ਸੀ ਲਾਉਂਦੇ ਹੁੰਦੇ। ਚੂਹਿਆਂ ਕਰਕੇ ਤੁਹਾਨੂੰ ਪਤਾ ਹੀ ਆ, ਆਪਾਂ ਅੰਦਰ ਨਹੀਂ ਸੀ ਲਾਉਂਦੇ। ਜਿਹਦਾ ਆਪਾਂ ਹੀਲਾ ਕਰਿਆ ਉਹੀ ਕੰਮ ਦੁਬਾਰੇ ਛਿੜ ਜੇ ਕਿਤੇ। ਲਓ ਜੀ ਮਿੱਤਰੋ, ਚਲਾਉਣ ਦਾ ਨਜ਼ਾਰਾ ਜਿਹਾ ਆਇਆ ਕਰੂ ਹੁਣ ਗੱਡੀ। ਤੇ ਜਿਹੜਾ ਮਿੱਤਰੋ ਇਹਦਾ ਹੈਂਡਲ ਦਾ ਉੱਤੋਂ ਆਹ ਖਰਾਬ ਖਰੂਬ ਹੋਇਆ ਹੈਗਾ, ਲੈਮੀਨੇਸ਼ਨ ਆਪਾਂ ਸਾਰਾ ਸੈੱਟ ਕਰਾ ਦਾਂਗੇ ਇਹ। ਤੇ ਇੱਕ ਉਹਦਾ ਗ੍ਰਿਪ ਨਹੀਂ ਸੀ ਮਿੱਤਰੋ ਹੈਗਾ ਹੈਂਡਲ ਦਾ, ਉਹ ਜਿਹੜਾ ਮੇਨ ਕਾਰਨ ਕਰਕੇ ਬਦਲਣਾ ਪਿਆ। ਇਹਦਾ ਗ੍ਰਿਪ ਹੈਗਾ, ਇਹਦਾ ਚਾਰੇ ਪਾਸੇ ਹੀ ਹਾਰਨ ਕੰਮ ਕਰ ਜਾਂਦਾ ਇਹਦਾ। ਇੱਧਰੋਂ ਵੱਧ ਪਰਫੈਕਟ ਆ। ਤੇ ਹੁਣ ਮਿੱਤਰੋ ਮੈਂ ਪਹਿਲਾਂ ਗੱਡੀ ਅੰਦਰ ਲਾਦਾ, ਕਿਸੇ ਪਾਸੇ ਲੱਗ ਵੱਜ ਨਾ ਜਾਵੇ ਬਚਾ ਕੇ ਜੀ, ਤੇ ਫੇਰ ਮਿਲਦਾ ਤੁਹਾਨੂੰ ਮੈਂ। ਲਓ ਵੀ ਚੋਬਰੋ, ਚੈੱਕ ਕਰੋ ਮਾੜਾ ਜਿਹਾ, ਬਹੁਤ ਮਿਹਨਤ ਨਾਲ ਮੈਂ ਤੇ ਕਾਲੂ ਨੇ ਐਸ ਪੱਟ ਲਈ ਐ। ਰਿਸਕ ਵੀ ਸੀ ਹੈਂ।
ਪੱਟੀ ਕਾਹਦੇ ਨਾਲ? ਪੱਟੀ ਕਾਹਦੇ ਨਾਲ?
ਆਹ ਦੇ ਅਸਤਰ ਗੈਰਜ ਜਾ ਕੇ ਨਹੀਂ ਪਰਵਾਹ ਕਰਨੀ ਹੋਣੀ ਕਿ ਨਹੀਂ ਵੀ ਕਾਲੂ?
ਹਾਂ ਹਾਂ।
ਕੁਛ ਮਰਜੀ ਆਏ ਸਾਡੇ ਮੂਹਰੇ, ਅਸੀਂ ਪੱਟ ਦਿੰਦੇ ਹੁੰਦੇ ਹਾਂ।
ਇੱਕ ਉਹ ਬੈਠਾ, ਉਹਦੀ ਵੀ ਵੀਡੀਓ ਬਣਾ ਮਾੜੀ ਜੀ।
ਉਹ ਖੇੜੀ ਓਏ, ਉਰੇ ਆ ਓਏ, ਉਰੇ ਤਾਂ ਆ ਯਾਰ, ਐ ਨਾ ਕਰ।
ਉਰੇ ਆ, ਤੇਰਾ ਬਲੌਗ ਬਣਾਈਏ।
ਲਓ ਵੀ ਮਿੱਤਰੋ, ਐਸ ਪੱਟ ਲਈ, ਹੁਣ ਆਪਾਂ ਇਹਦਾ ਆਹ ਲਾ ਦਈਏ ਨਿਕਲ ਜਾ ਸਾਰਾ, ਕਿਉਂਕਿ ਇਹ ਲਾ ਕੇ ਉਦੋਂ ਬਾਅਦ ਹੀ ਇਹ ਤੇ ਰੰਗ ਹੋਣਾ, ਤੇ ਫੇਰ ਹੀ ਲਾਵਾਂਗੇ ਆਪਾਂ, ਕਿਉਂਕਿ ਐਂ ਤਾਂ ਫਿਰ ਗੱਲ ਨਹੀਂ ਨਾ ਬਣਨੀ ਜੇ ਐਂ ਚਿਪਕੇ ਤਾਂ, ਐਂ ਤਾਂ ਇਹ ਸੋਹਣਾ ਨਹੀਂ ਲੱਗਣਾ ਹੈਗਾ।
ਉਹ ਖੇੜੀ ਆ ਜਾ, ਬਲੌਗ ਬਣੀ ਜਾਂਦਾ।
ਆ ਜਾ, ਫੇਮਸ ਨਹੀਂ ਹੋਣਾ ਹੈਗਾ ਫਿਰ ਤਾਂ ਦੇਖ ਲਾ, ਫੇਮਸ ਨਹੀਂ ਹੋਣਾ ਤਾਂ ਫਿਰ ਦੇਖ ਲਾ, ਆ ਜਾ।
ਫਿਰ ਕਹੇਗਾ ਮੇਰੇ
ਤੇ ਇਦੂ ਬਾਅਦ ਇਹਦੇ ਤੇ ਲਾਵਾਂਗੇ ਆਪਾਂ ਪੇਪਰ, ਇਹਨੂੰ ਰਫ ਕਰਕੇ ਉਦੋਂ ਬਾਅਦ ਇਹਤੇ ਰੰਗ ਲੱਗਣਾ ਮੇਰੇ ਵੀਰਿਓ। ਕਾਲੂ ਦਾ ਵੱਡਾ ਜਿਹਾ ਸਹਿਯੋਗ ਇਸ ਚੀਜ਼ ਦੇ ਵਿੱਚ ਕਹਿੰਦੇ ਮੇਰੇ ਵੀਰਿਓ।
ਉਹ ਆਇਆ ਇੱਕ।
ਆ ਜਾ ਡੈਂਟਰ ਸਾਹਿਬ ਦਾ। ਤੇ ਚਲੋ ਮਿੱਤਰੋ, ਹੁਣ ਆਪਾਂ ਇਹਦਾ ਰੰਗ ਰੁੰਗ ਲਾ ਲਈਏ, ਇਹ ਤੋਂ ਬਾਅਦ ਫਿਰ ਇਹ ਤੇ ਰਫ ਲਾ ਕੇ ਫਿਰ ਇਹਦੇ ਰੰਗ ਮਾਰਾਂਗੇ। ਉਹ ਵੀ ਮਿੱਤਰੋ ਕਰੋ ਲੁੱਕ ਚੈੱਕ, ਨਾਲੇ ਦੇਖੋ ਆਹ ਸਾਰਾ ਕੈਮੀਕਲ ਨਾਲ ਸਾਫ਼ ਸੂਫ ਕਰਕੇ ਇਹਦੇ ਤੇ ਮਾਰਤੀ ਪਾਲਸ, ਦੇਖੋ ਬਣ ਗਈ ਗੱਲ ਇਹਦੀ ਪੂਰੀ ਚਮਕਦਾ। ਇਹ ਤੇ ਮਾਰਤਾ ਮਿੱਤਰੋ ਰੰਗ, ਇਹ ਬਲਰ ਵੱਜ ਗਿਆ ਦੇਖੀ ਕਿਤੇ। ਰੰਗ ਬਹੁਤ ਮਹਿੰਗਾ ਮਾਰਿਆ ਤੇ ਮਿੱਤਰੋ, ਦੇਖੋ ਤੁਹਾਨੂੰ ਦਿਖ ਰਹੇ ਹੋਣੇ ਨੇ ਇਹਦੇ ਵਿੱਚ ਰੇਸ਼ੇ ਜਿਹੇ ਬਣੇ ਵੇ, ਇਹ ਸਪੈਸ਼ਲ ਰੰਗ ਮਾਰਿਆ ਤੇ ਨਹੀਂ ਨਾਰਮਲ ਹੁੰਦਾ ਸਿਲਵਰ ਪੇਂਟ, ਇਹਦੇ ਤੇ ਰੇਸ਼ੇ ਬਣੇ ਵੇ ਨੇ ਰੰਗ 'ਚ। ਇਹ ਸਪੈਸ਼ਲ ਰੰਗ ਮਰਵਾਇਆਗਾ, ਬਣਵਾਇਆ ਇਹਦੀ ਖਾਤਰ ਸਪੈਸ਼ਲ ਮਿੱਤਰੋ। ਸਵਾਦ ਆਈ ਜਾਂਦਾ ਗੱਡੀ ਚਲਾਉਣ ਦਾ ਇਹਦੇ ਨਾਲ ਤਾਂ ਹੁਣ। ਹਾਂਜੀ ਮਿੱਤਰੋ, ਚਲੋ ਫਿਰ ਅੱਜ ਦੇ ਵਲੌਗ ਦਾ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਤੇ ਬਾਕੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਿਛਲੇ ਵਲੌਗਾਂ ਨੂੰ ਇੰਨੀ ਸਪੋਰਟ ਕਰ ਰਹੇ ਹੋ। ਤੇ ਚਲੋ ਫਿਰ ਮਿੱਤਰੋ, ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਬਹੁਤ ਘੈਂਟ ਆਉਣ ਵਾਲੀ ਹੈ ਮਿੱਤਰੋ, ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ।